ਚੰਗਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਦੋਸਤੋ, ਜਦੋਂ ਆਪਾਂ ਬਾਘਾ ਪੁਰਾਣਾ ਤੋਂ ਮੁੱਦਕੀ ਸਾਈਡ ਨੂੰ ਜਾਂਦੇ ਆ, ਉਸ ਰੋਡ ਤੇ, ਵੱਡੇ ਰੋਡ ਤੇ ਪਿੰਡ ਰਹਿ ਜਾਂਦਾ ਵਾ। ਬਾਘੇ ਪੁਰਾਣਾ 7 ਕਿਲੋਮੀਟਰ ਆ ਤੇ ਮੁੱਦਕੀ ਤੋਂ ਇਹ ਪਿੰਡ 15 ਕਿਲੋਮੀਟਰ ਹੈਗਾ। ਵਪਾਰ ਦਾ ਵੀਰ ਦਾ ਕੰਮ ਹੈਗਾ, ਸੋਹਣੇ ਸੁਨੱਖੇ ਪਸ਼ੂ ਲੈ ਕੇ ਆਉਂਦਾ ਵੀਰ। ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਜਰੂਰ ਆਲ ਤੇ ਸੈੱਟ ਕਰ ਲਿਆ ਕਰੋ, ਤਾਂ ਜੋ ਜੋ ਨਵੀਂ ਵੀਡੀਓ ਪਵੇ ਤਾਂ ਉਦੋਂ ਨਾਲ ਦੇ ਨਾਲ ਨੋਟੀਫਿਕੇਸ਼ਨ ਉਹਦਾ ਮਿਲਦਾ ਰਹੇ। ਜੇ ਕਿਸੇ ਨੇ ਕੋਈ ਜਾਨਵਰ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ। ਤਸੱਲੀ ਭਰ ਕਰਨਾ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆ ਜੀ। ਵੀਡੀਓ ਬਣਾ ਸਮਾਂ ਤੁਹਾਨੂੰ ਪਹਿਲਾਂ ਹੀ ਨੋਟ ਕਰਵਾ ਦਿੰਦਾ ਮੈਂ। 10 ਵੱਜ ਕੇ 8 ਮਿੰਟ ਹੋਏ ਆਗੇ, 11 ਤਰੀਕ 11ਵਾਂ ਮਹੀਨਾ 2025, ਦਿਨ ਮੰਗਲਵਾਰ ਆ ਜੀ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਕੱਦ ਕਾਠ ਚੰਗਾ ਵੈੜ ਦਾ, ਵੱਡੀ ਵੁੱਡੀ ਬਹੁਤ ਆ, ਬੋਦੀ ਬਾਦੀ ਵਾਲੀ ਹੈਗੀ। ਦੁੱਧ ਬਾਅਦ ਕਿੰਨਾ ਵਾ ਤੇ ਕਿਹੜਾ ਸੂਆ ਬਾਈ ਤੋਂ ਪੁੱਛ ਲੈਂਦੇ ਆਗੇ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ।
ਬਈ ਨਾਮ ਮੇਰਾ ਅਮਨ ਸ਼ਰਮਾ, ਪਿੰਡ ਲੰਗਣਾ ਨਵਾਂ ਜੀ।
ਠੀਕ ਆ ਬਾਈ, ਠੀਕ ਹੈ।
ਹਾਂਜੀ।
ਇੱਕ ਵੈੜ ਵਿਕਾਊ ਆ ਜੀ?
ਹਾਂਜੀ, ਇੱਕ ਵੈੜ ਵਿਕਾਊ।
ਠੀਕ ਆ। ਦੁੱਧ ਬਈ ਜਿਹੜਾ ਕੰਡੇ ਵਾਲਾ ਚੋ ਲੈਣਾ?
ਬਈ ਦੁੱਧ ਸੀਗਾ 7 ਕਿਲੋ, ਹੁਣ ਇੱਕ ਦਿਨ ਦੀ ਹੀਟ ਚਾਹੀਦੀ ਹੈ।
ਠੀਕ ਆ ਬਾਈ। ਠੀਕ ਆ ਬਾਈ।
ਦੁੱਧ ਮੰਨ ਲਓ 6 ਲੀਟਰ ਕੋਈ ਮੰਨ ਕੇ ਮਰਜ਼ੀ ਆ ਜਾਏ।
ਦੋ ਟਾਈਮ ਚੋ ਲਵੇ ਆਪਦੀ।
ਹਾਂ, ਦੋ ਟਾਈਮ। ਸੀਲ ਠੰਡੀ ਦਾ ਬਹੁਤ ਹੈ ਲੈ, ਜੋ ਮਰਜ਼ੀ ਬੈਠਾ ਰਹੇ।
ਠੀਕ ਆ ਜੀ। ਠੀਕ ਆ ਬਾਈ। ਸੂਆ?
ਸੂਆ ਦੂਜਾ, ਤੀਜੇ ਵਾਸਤੇ ਯਾਨੀ ਕਿ ਉਹਨੂੰ ਅਗਲਾ ਟੀਕਾ ਭਰਾ ਸਕਦਾ, ਆਪਾਂ ਭਰਾਇਆ ਨਹੀਂ ਗਾ ਇਹ।
ਠੀਕ ਹੈ ਜੀ, ਆਪਾਂ ਤਾਂ ਵੇਚਣੀ ਹੈ ਨਾ।
ਹਾਂ, ਇਸ ਵਾਸਤੇ ਹਾਂ, ਨਾਲ ਕੋਈ ਸੱਚ ਨਹੀਂ ਮੰਨਦਾ ਆਪਣਾ ਤਾਂ ਅਗਲਾ ਮੈਂ।
ਠੀਕ ਆ। ਤੋਰ ਲਿਆ ਇਹਨੂੰ, ਇੱਧਰ ਤੋਰ। ਲਓ ਦੋਸਤੋ, ਜਾਤ ਵੀ ਬੜਾ ਬੋਦੀ ਵਾਲੀ ਵੈੜ, ਨਿੱਕਾ ਕੰਨ ਹੈਗਾ। ਦੂਜਾ ਸੂਆ ਸੂਈ ਮੈਂ ਤੀਜੇ ਲਈ ਤੁਸੀਂ ਟੀਕਾ ਭਰਾ ਸਕਦੇ ਹੋ। ਹੀਟ ਚ ਆ। ਦੁੱਧ ਸੀਗਾ 7 ਕਿਲੋ, ਪਰ ਹੁਣ 6 ਮੰਨ ਕੇ ਲੈ ਲਿਓ। ਮੋੜ ਲਿਆ ਬਾਈ।
ਆਈ ਵੀ ਯਾਰ ਉਹ ਜੇ ਘਰੋਂ ਹੀ ਨਹੀਂ ਤਾਂ ਐਵੇਂ ਆਇਆ।
ਉਹ ਜੇ ਘਰੋਂ ਆਈ ਦੁੱਧ ਵੱਧ ਜੂਗੀ, ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ।
ਵੱਡੀ ਬੁੱਢੀ ਬਹੁਤ, ਬਾਕੀ ਠੰਡੀ ਬਹੁਤ ਆ।
ਬਾਕੀ ਵੱਡੀ ਵੁੱਡੀ ਬਹੁਤ ਆ ਗਈ।
ਲੈ ਠੰਡੀ ਵੇਖ ਮਰਜ਼ੀ ਦਾ।
ਵੱਛੀਆਂ ਵਾਲਾ ਭਾਅ ਦੇ ਦੇਣਾ ਤੁਹਾਨੂੰ। ਠੰਡੀ ਸੀਲ ਆ, ਕੋਈ ਚੱਕਰ ਹੀ ਨਹੀਂ ਕਿ ਜੇ ਮਰਜੀ ਬੰਨੀ ਰੱਖੋ ਤੁਸੀਂ ਤੋਰੀ ਫਿਰੋ। ਥਣ ਬਹੁਤ ਚੰਗਾ ਲੱਗਿਆ ਹੋਇਆ, ਹੱਥ ਦੀ ਚੁਆਈ ਵਾਲਾ, ਮੁੱਠੀ ਵਾਲਾ ਥਣ।
ਹਾਂ, ਚੁਆਈ ਧਾਰ ਤਾਂ ਬਾਹਲੀ ਪੋਲੀ ਆ ਬਾਈ।
ਧਾਰ ਬਾਈ ਕਹਿੰਦਾ ਬਹੁਤ ਪੋਲੀ ਆ। ਬਾਕੀ ਗੁਲਾਬੀ ਥਣ ਆ ਗਏ, ਭਾਅ ਵੀ ਇਹਦਾ ਛੋਟਾ ਹੀ ਹੋਊਗਾ।
ਅੱਜ ਕੱਲ੍ਹ ਤੁਸੀਂ ਵੇਖ ਲਓ, ਅਫਸਰ ਵੱਛੇ ਦਾ 20-20 ਹਜ਼ਾਰ ਮੰਗੀ ਜਾਂਦੇ ਬਈ ਯਾਰ।
ਠੀਕ ਹੈ ਜੀ।
ਹਾਂ, 30-30 ਦੇ ਵਿੱਚ ਹੀ ਜਾਂਦੇ ਆ।
ਆਹ ਅਫਸਰ ਵੱਛੀ ਸੀ।
ਆਪਾਂ ਫੇਰ ਦੁੱਧ ਆ ਤੇ ਵਿੱਚ ਤਿਆਰ ਹੋ ਕੇ ਕਿੰਨੇ ਰੁਪਈਏ ਦੀ ਵਹਿੜ ਆ।
ਸਹੀ ਗੱਲ ਹੈ ਜੀ।
ਹੈਂ, ਠੀਕ ਆ ਭਰਾਵੋ, ਸਿਆਲ ਹੈਗਾ ਨਾ, ਰਹਿ ਤਾਂ ਜਾਣੀ ਹੈ।
ਠੀਕ ਹੈ। ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਇੱਥੇ ਅਫਸਰ ਵੱਛੀਆਂ ਦਾ ਲੋਕ ਤੇ ਵੇਖੇਂਗੇ ਵੀਡੀਓ 25 25 30 30 ਹਜ਼ਾਰ ਮੰਗੀ ਜਾਂਦੇ ਆ। ਥੱਲੇ ਦੁੱਧ ਵੀ ਆ ਤੇ ਪਾਊਡਰ ਪਾਡਰ ਚੰਗੀ ਸੇਵਾ ਸੰਭਾਲ ਤੁਸੀਂ ਇਹਦੀ ਵੀ ਕਰ ਲੈਣੀ ਹੈਗੀ। ਦੁੱਧ ਦੇਣੇ ਵੀ ਵੱਧ ਜਾਣਾ ਪੂਰਾ ਤੇ ਦੁੱਧ 6 ਕਿਲੋ ਦੇ ਬਾਈ ਦੇ ਘਰ ਚੋ ਹੀ ਲੈਣਾ ਵਾ। ਮੁੱਲ ਬਾਈ ਜਮਾਂ ਜਾਇਜ਼।
ਮੁੱਲ ਵੀ ਕਰ ਦਿੰਦੇ ਆ, ਕਈ ਨਹੀਂ ਗੱਲ ਆ ਬਾਈ, ਪਰ ਬਾਲਟੀ ਥੱਲੇ ਪਈ ਰਹਿਣ ਦੋ, ਬੰਦਾ ਗੇੜਾ ਕੱਢ ਕੇ ਆ ਕੇ ਫੇਰ ਥੱਲੇ ਬਹਿ ਜੇ, ਐਂ ਤਾਂ ਬਾਲਟੀ ਲੱਤ ਮਾਰੂ।
ਠੀਕ ਹੈ। ਠੀਕ ਹੈ। ਠੀਕ ਹੈ ਬਾਈ, ਇੰਨੀ ਠੰਡੀ ਆ।
ਹਾਂ ਹਾਂ, ਬਾਹਲੀ ਠੰਡੀ ਹੈ। ਰੇਟ ਇਹਦਾ 20,000 ਰੁਪਏ ਜਮਾਨ ਤਾਂ ਕਰਦੇ ਆ,
ਠੀਕ ਹੈ। ਲਓ ਦੋਸਤੋ, 20,000 ਰੁਪਈਆ ਜਾਇਜ਼ ਮੁੱਲ ਆ, ਵਿੱਚ ਹੋ ਕੇ ਤੁਹਾਡਾ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ।
ਜਮਾਂ ਜਾਇਜ਼ ਮੰਗਿਆ। ਲੈ ਠੰਡੀ ਠੰਡੀ ਬਹੁਤ ਹੈ, ਮਿਲਕ ਲੈਣ ਨੂੰ ਸਹੀ ਪਸ਼ੂ।
ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਆ। ਬਾਈ ਕਹਿੰਦਾ ਥੱਲੇ ਬਾਲਟੀ ਰੱਖ ਕੇ ਭਲਾ ਗੇੜਾ ਗੂੜਾ ਦੇ ਕੇ ਫੇਰ ਥੱਲੇ ਬਹਿ ਜਾਓ। ਹੈਲਦੀ ਜਮਾਂ ਹੀ ਨਹੀਂ, ਭੋਰਾ ਵੀ ਨਹੀਂ ਗੀ। ਬਾਕੀ ਵੱਡੀ ਵੁੱਡੀ ਬਹੁਤ ਆ, ਜਿਹਦੇ ਪਸੰਦ ਆਵੇ।
ਨੈਣਾ ਵੀ ਬਾਈ ਪੋਣਾ ਪਾਇਓ ਨਹੀਂ ਬਣਾਉਣਾ।
ਬਾਈ ਨਾਲ ਗੱਲਬਾਤ ਕਰ ਲੈਣੀ, ਨੰਬਰ ਸਕਰੀਨ ਤੇ ਚੱਲੀ ਜਾਣੀ। ਜਮਾਂ ਹੀ ਛੋਟੇ ਜਿਹੇ ਭਾਅ ਦੀ ਬਹੁਤ ਚੰਗੀ ਵੈੜ, ਜਸ ਅੱਛੀਆਂ ਨਾਲੋਂ ਚੰਗੀ ਹੈਗੀ। ਧੰਨਵਾਦ ਜੀ।
ਚੰਗੀ ਵੱਛੀ ਦੀ।